ਮੈਂ ਇੱਕ ਉਹਨਾਂ ਨੂੰ ਸਵਾਲ ਪੁੱਛਣਾ ਚਾਹੁੰਦਾ ਜਿਹੜੇ ਕਹਿੰਦੇ ਨੇ ਵੀ ਆਹ ਜਿਹੜਾ ਕੰਚਨ ਕੁਮਾਰੀ ਵਾਲਾ ਕਾਂਡ ਹੋਇਆ ਹੈਗਾ ਵੀ ਇਹ ਗਲਤ ਹੋਇਆ, ਠੀਕ ਹੈ, ਵੀ ਤੁਸੀਂ ਜਿਹੜਾ ਉਹ ਕਿਰਦਾਰ ਪੰਜਾਬ ਦੇ ਵਿੱਚ ਨਿਭਾ ਰਹੀ ਸੀਗੀ, ਜੋ ਉਹ ਗੰਦ ਸੋਸ਼ਲ ਮੀਡੀਆ ਤੇ ਪਾ ਰਹੀ ਸੀ ਜਾਂ ਉਹ ਗੱਲਾਂ ਬੋਲਦੀ ਸੀ ਜਾਂ ਉਹਦੀਆਂ ਜਿਹੜੀਆਂ ਵੀਡੀਓਆਂ ਸਾਹਮਣੇ ਹੁਣ ਆ ਰਹੀਆਂ ਨੇਗੀਆਂ, ਵੀ ਤੁਸੀਂ ਸੇਮ ਉਹੀ ਕਿਰਦਾਰ ਆਪਣੇ ਬੱਚਿਆਂ ਦੇ ਉੱਪਰ ਲਾਗੂ ਕਰਦੇ ਹੋ। ਇੱਕ ਦੋ ਬੰਦੇ ਐਸੇ ਨੇ ਜਿਨ੍ਹਾਂ ਨੇ ਪੱਗਾਂ ਦੇ ਵਿੱਚ ਸਿਰ ਫਸਾਏ ਵੇ ਨੇ, ਮੈਂ ਉਹਨਾਂ ਨੂੰ ਸਰਦਾਰ ਨਹੀਂ ਮੰਨਦਾ ਹੈਗਾ। ਜੇ ਉਹ ਸਰਦਾਰ ਹੋਣਗੇ ਨਾ ਤਾਂ ਉਹਨਾਂ ਨੂੰ ਪਤਾ ਹੋਊਗਾ ਵੀ ਸਿੱਖੀ ਸਿਧਾਂਤ ਕੀ ਕਹਿੰਦੇ ਨੇ। ਉਹ ਇਹ ਗੱਲ ਵੀ ਕਹਿੰਦੇ ਨੇ ਵੀ ਸਿੱਖ ਔਰਤ ਦੇ ਉੱਪਰ ਹੱਥ ਨਹੀਂ ਚੱਕਦਾ। ਉਹ ਸਮਾਂ ਹੋਰ ਸੀਗਾ, ਜਿਹੜਾ ਅੱਜ ਦਾ ਸਮਾਂ ਇਹ ਕਲਯੁੱਗ ਚੱਲਦਾ, ਉਹ ਟਾਈਮ ਕਲਯੁੱਗ ਨਹੀਂ ਸੀਗਾ। ਜੇ ਉਹ ਟਾਈਮਾਂ ਦੇ ਵਿੱਚ ਆਹ ਕੁਛ ਸੋਸ਼ਲ ਮੀਡੀਆ ਚੱਲਦਾ ਹੁੰਦਾ ਤਾਂ ਉਹ ਟਾਈਮਾਂ ਦੇ ਵਿੱਚ ਇਹ ਕੰਮ ਹੋਣਾ ਹੋਣਾ ਸੀਗਾ, ਹੁੰਦਾ ਵੀ ਜੋ ਅੱਜ ਇਹ ਹੋਇਆ। ਸਿੱਖ ਉਹਦੇ ਉੱਪਰ ਹੱਥ ਨਹੀਂ ਚੱਕਦਾ ਹੈਗਾ ਜਿਹੜਾ ਕੋਈ ਮਜ਼ਲੂਮ ਆ ਜਾਂ ਕੋਈ ਗਰੀਬ ਆਪਾਂ ਕਹਿ ਦਿੰਦੇ ਆ, ਬੇਕਸੂਰ ਆ। ਜੇ ਹੁਣ ਇੱਕ ਔਰਤ ਇੰਨਾ ਗੰਦ ਪਾ ਰਹੀ ਆ, ਫਿਰ ਉਹਨੂੰ ਬੰਦ ਕੌਣ ਕਰੂਗਾ ਬਈ? ਫਿਰ ਸਰਕਾਰ ਬੰਦ ਕਰਾ ਲੈਂਦੀ। ਸਰਕਾਰ ਕੋਈ ਕਾਨੂੰਨ ਬਣਾਵੇ ਨਾ, ਸਰਕਾਰ ਕੋਈ ਕਾਨੂੰਨ ਬਣਾਵੇ ਵੀ ਜਿਹੜਾ ਕੋਈ ਬੰਦਾ ਸੋਸ਼ਲ ਮੀਡੀਆ ਦੇ ਉੱਪਰ ਗੰਦ ਪਾ ਰਿਹਾ, ਬੱਚਿਆਂ ਨੂੰ ਗਲਤ ਚੀਜ਼ਾਂ ਪਰੋਸ ਰਿਹਾ, ਉਹਨਾਂ ਦੇ ਅਕਾਊਂਟ ਬੰਦ ਕਰੇ। ਬੰਦ ਉਹ ਤਾਂ ਨਹੀਂ ਕਰਦੇ, ਸਰਕਾਰ ਨੂੰ ਪੈਸਾ ਬਣਦਾ, ਸਭ ਤੋਂ ਵੱਧ ਪੈਸੇ ਹੀ ਇਹ ਕੰਮ ਦੇ ਵਿੱਚ ਬਣਨ ਲੱਗ ਗਿਆ ਗੌਰਮੈਂਟ ਨੂੰ। ਇਹ ਵੀ ਗੱਲ ਸਮਝੋ ਨਾ। ਇੱਕ ਉਹ ਉਹ ਹੈ ਕੋਈ ਨੈਣਸੀ, ਉਹ ਉਹਨੂੰ ਪੁੱਛਣਾ ਚਾਹੁੰਦਾ ਮੈਂ ਵੀ ਤੂੰ ਆਪਣੇ ਬੱਚਿਆਂ ਦੇ ਉੱਪਰ ਇਹ ਚੀਜ਼ ਲਾਗੂ ਕਰਦੀ ਹੈ ਵੀ ਜੇ ਤੇਰੇ ਬੱਚੇ ਆਹ ਗੰਦ ਪਾਉਣ, ਜੇ ਇੱਦਾਂ ਕਰਨ? ਇਹ ਵੀ ਚੀਜ਼ ਸੋਚੋ ਨਾ।